ਗਰਮੀਆਂ ਦੇ ਮਹੀਨੇ ਹੁੰਦੇ, ਗਰਮੀ ਗਰਮੀ ਹੋ ਜਾਂਦੀਆਂ, ਆਉਂਦੀਆਂ ਆਉਂਦੀਆਂ ਘਰਾਂ ਤੋਂ ਥੋੜ੍ਹੀ ਦੂਰ 'ਤੇ ਸੀਗੇ ਪਿੱਪਲ ਬਰੋਟੇ, ਉੱਥੇ ਮੁੰਡੇ ਦੁਪਹਿਰੇ ਆ ਕੇ ਪੈ ਜਾਂਦੇ ਮੰਜੇ ਡਾਹ ਕੇ, ਪਸ਼ੂ ਬੰਨ੍ਹੇ ਹੁੰਦੇ ਅਤੇ ਖੂਹ ਸੀਗਾ ਉੱਥੇ, ਬਹੁਤ ਵੱਖਰਾ ਹੀ ਨਜ਼ਾਰਾ ਸੀਗਾ। ਅਸੀਂ ਉੱਥੇ ਆ ਕੇ ਦਮ ਲੈਂਦੀਆਂ, ਅੱਧਾ ਘੰਟਾ ਖੜ੍ਹ ਜਾਂਦੀਆਂ, ਗੱਲਾਂ ਮਾਰੀ ਜਾਂਦੀਆਂ, ਦਮ ਲੈ ਕੇ ਫਿਰ ਘਰਾਂ ਨੂੰ ਤੁਰ ਪੈਂਦੀਆਂ। ਬਹੁਤ ਸੋਹਣੀਆਂ ਯਾਦਾਂ ਹੀ ਰਹਿ ਗਈਆਂ ਉਸ ਉਸ ਦੀਆਂ ਤਾਂ।
ਘਰ ਦੂਰ ਆਹ ਸਕੂਲ ਦੂਰ ਸੀਗਾ ਉਦੋਂ?
ਸਕੂਲ ਦੂਰ ਸੀ, ਜਗਰਾਵਾਂ ਸ਼ਹਿਰ 'ਚ ਪੜ੍ਹਨ ਜਾਂਦੇ ਸੀਗੇ, ਅਸੀਂ ਕੋਠੇ ਰਹਿ ਲੈਂਦੇ 'ਚ ਰਹਿੰਦੇ ਸੀਗੇ। ਫਿਰ ਦੇਖਦਾ ਐਂ ਜਾਂਦੇ ਸੀਗੇ ਤੁਰ ਕੇ। ਹੁਣ ਤਾਂ ਮੌਜ ਹੈ ਸਾਰੀ, ਹਰੇਕ ਸਹੂਲਤ ਹੈ। ਅੱਗੇ ਸਾਈਕਲ ਹੁੰਦਾ ਹੋਊਗਾ ਮਸਾਂ, ਇਹ ਕਿਹੜੀਆਂ ਸੀਗੀਆਂ। ਹੁਣ ਵੈਨਾਂ ਨਾਲੇ, ਮੋਟਰਸਾਈਕਲ ਨਾਲੇ, ਹੋਰ ਸਕੂਟਰ ਜਾਂ ਵੱਧਦੇ ਤੋਂ ਵੱਧਦੇ ਵੱਧਦੇ ਹੀ ਗਏ ਹੈ। ਹੁਣ ਤਾਂ ਇੱਕ ਇੱਕ ਘਰੇ ਸੌ ਸੌ ਚੀਜ਼ ਹੁੰਦੀ ਹੈ, ਅਤੇ ਉਦੋਂ ਕਿੱਥੇ ਇੰਨਾ ਕੁਛ ਹੁੰਦਾ ਅੱਗੇ।
ਕਵਿਤਾ ਆਉਂਦੀ ਹੈ ਕੋਈ ਬੀਬੀ, ਸੁਣਾ ਦੇ।
ਹਾਂ, ਕਵਿਤਾ ਬਥੇਰੀਆਂ ਹੁਣ ਤੱਕ ਤਾਂ ਯਾਦ ਰਹੀਆਂ, ਹੁਣ ਕੁਛ ਦਿਮਾਗ ਉਹ ਹੋ ਗਿਆ ਬਈ ਸਾਰੀਆਂ ਨਹੀਂ ਯਾਦ। ਇੱਕ ਹੁੰਦੀ, ਚੱਲ ਚੱਲ ਚਮੇਲੀ ਬਾਗ ਮੇਂ ਮੇਵਾ ਖਵਾਏਂਗੇ, ਮੇਵੇ ਕੀ ਡਾਹਣੀ ਟੂਟ ਗਈ ਚਾਦਰ ਵਿਛਾਏਂਗੇ, ਚਾਦਰ ਜੇ ਸਾਡੀ ਫਟ ਗਈ ਦਰਜੀ ਬੁਲਾਏਂਗੇ, ਦਰਜੀ ਕੀ ਸੂਈ ਟੂਟ ਗਈ, ਦਰਜੀ ਕੀ ਸੂਈ ਟੂਟ ਗਈ ਲੁਹਾਰ ਬੁਲਾਏਂਗੇ, ਲੁਹਾਰ ਕੀ ਭੱਠੀ ਟੂਟ ਗਈ, ਲੁਹਾਰ ਕੀ ਭੱਠੀ ਟੂਟ ਗਈ ਘੋੜਾ ਦੜਾਏਂਗੇ, ਘੋੜੇ ਕੀ ਟਾਂਗ ਟੂਟ ਗਈ ਡਮ ਡਮ ਬਜਾਏਂਗੇ। ਇਹ ਹਿੰਦੀ ਦੀ ਕਵਿਤਾ ਸੀਗੀ ਵਿੱਚ ਹੀ ਉਹ। ਅਤੇ ਰੱਖੜੀ ਆਉਂਦੀ, ਰੱਖੜੀ ਦੀ ਮੈਨੂੰ ਪੂਰੀ ਕਵਿਤਾ ਆਉਂਦੀ ਸੀ ਹੁਣ ਤੱਕ, ਹੁਣ ਤਾਂ ਪਤਾ ਨਹੀਂ ਭੁੱਲ ਹੀ ਗਈ ਹੁਣ।
ਚੱਲ ਸੁਣਾ ਦੇ ਜਿਹੇ ਜਿਹੀ ਆਉਂਦੀ ਆ।
ਰੱਖੜੀ ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ, ਸੋਹਣੇ ਜਿਹੇ ਗੁੱਟ 'ਤੇ ਸਜਾ ਲੈ ਰੱਖੜੀ, ਇਹਦੇ ਵਿੱਚ ਮੇਰੀਆਂ ਮੁਰਾਦਾਂ ਵੀਰ ਵੇ, ਸ਼ਹਿਦ ਨਾਲੋਂ ਮਿੱਠੀਆਂ ਨੇ ਯਾਦਾਂ ਵੀਰ ਵੇ, ਇਹਦੇ ਵਿੱਚ ਗੁੰਦਿਆ ਪਿਆਰ ਭੈਣ ਦਾ, ਇਹਦੇ ਵਿੱਚ ਚਾਅ ਅਤੇ ਮਲਾਰ ਭੈਣ ਦਾ, ਰੱਖੜੀ ਦਾ ਦਿਨ ਹੈ ਮਨਾ ਲੈ ਰੱਖੜੀ, ਭੈਣ ਕੋਲ ਵੀਰ ਵੇ ਬਣਾ ਲੈ ਰੱਖੜੀ। ਚਾਰ ਪੰਜ ਪੈਰੇ ਆ ਇਹਦੇ ਕਵਿਤਾ ਦੇ।
ਅੱਛਾ।
ਹਾਂ, ਬਹੁਤ।
ਆਉਂਦੀ ਹੈਗੀ, ਬਸ ਇੰਨੀ ਕੁ ਆਉਂਦੀ ਹੈ ਕਿ ਹੋਰ ਵੀ?
ਫੇਰ ਸੁਣਾ ਦੂੰ ਕਦੇ।
ਜੇ ਆਉਂਦੀ ਹੈ ਤਾਂ ਸੁਣਾ ਦੇ।
ਬੰਨ ਵੀਰਾ ਰੱਖੜੀ ਜਵਾਨੀ ਮਾਣ ਵੇ, ਭੈਣ ਨੂੰ ਹੈ ਤੇਰਾ ਦਿਲ ਮਾਣ ਤਾਣ ਵੇ, ਭੈਣ ਦੀ ਤੇ ਇਹਦੇ ਵਿੱਚ ਭੁੱਲ ਜਾਂਦੇ।
ਚੱਲ ਕੋਈ ਨਹੀਂ।
ਹਾਂ ਹਾਂ।